ਇਹ ਸਾਰਿਆਂ ਦਾ ਇੱਕੋ ਹੀ ਰੇਟ ਆ?
ਹਾਂਜੀ।
ਕਿੰਨੇ ਦੀ? 500। ਨਹੀਂ, ਵਿੱਚ ਵੱਡੀਆਂ ਵੀ ਹੈਗੀਆਂ ਨੇ।
ਵੱਡੀਆਂ ਹੁਣ ਜਾਣ ਲੱਗੇ ਆ ਜੀ ਬਸ।
ਨਾ, ਮੈਂ ਕਿਹਾ ਇੱਕ ਵੱਡੀ ਆ, ਛੋਟੀ ਆ, ਸਾਰਿਆਂ ਦਾ ਹੀ ਇੱਕੋ ਰੇਟ ਕਰ। ਵਧੀਆ। ਆਪ ਬਣਾਉਂਦੇ ਹੋ?
ਫਰੈਂਡਸ ਨਾ ਆ ਅਮਰ ਸਿੰਘ ਚਮਕੀਲਾ ਜੀ ਦੀਆਂ ਬੰਦਾ ਬਹੁਤ ਪੁਰਾਣੀਆਂ ਪੁਰਾਣੀਆਂ ਨਾ ਫੋਟੋਆਂ ਇਕੱਠੀਆਂ ਕਰਕੇ ਲੈ ਕੇ ਆਇਆ ਸੀਗਾ। ਇਹ ਬਹੁਤ ਪੁਰਾਣੀਆਂ ਪੁਰਾਣੀਆਂ ਫੋਟੋਆਂ ਸੀਗੀਆਂ। ਆ ਅਮਰ ਸਿੰਘ ਚਮਕੀਲਾ ਜੀ ਦਾ ਹਨਾ ਰੀਅਲ ਬ੍ਰਦਰ ਸੀਗਾ। ਆਪਾਂ ਇਹਦੇ ਨਾਲ ਕੁਝ ਗੱਲਾਂ ਬਾਤਾਂ ਵੀ ਕਰਾਂਗੇ। ਚਲੋ ਆਓ, ਪਹਿਲਾਂ ਆਪਾਂ ਵੀਡੀਓ ਸਟਾਰਟ ਕਰਦੇ ਹਾਂ।
ਹਾਂ ਸਾਹਿਬ।
ਫਰੈਂਡਸ, ਅਸੀਂ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਓਗੇ। ਤੁਸੀਂ ਵੀਡੀਓ ਨੂੰ ਇਹਨਾਂ ਸਬਸਕ੍ਰਾਈਬ ਔਰ ਲਾਈਕ ਜ਼ਰੂਰ ਕਰ ਦਿਓ।
ਹਾਂ ਸਾਹਿਬ।
ਫਰੈਂਡਸ, ਅਸੀਂ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਓਗੇ। ਤੁਸੀਂ ਵੀਡੀਓ ਨੂੰ ਇਹਨਾਂ ਸਬਸਕ੍ਰਾਈਬ ਔਰ ਲਾਈਕ ਜ਼ਰੂਰ ਕਰ ਦਿਓ।
ਸਾਡੇ ਚੈਨਲ ਨੂੰ ਲਾਈਕ ਔਰ ਚੈਨਲ ਔਰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅਸੀਂ ਵਧੀਆ ਵਧੀਆ ਕਲਿੱਪ ਲੈ ਕੇ ਆਵਾਂਗੇ। ਸਾਹਿਬ, ਤੇਰੇ ਮੱਥੇ ਤੇ ਕੀ ਲੱਗਿਆ ਆ?
ਅੱਜ ਮੰਦਰ ਗਏ ਸੀਗੇ।
ਮੰਦਰ ਗਏ ਸੀਗੇ, ਉੱਥੇ ਟਿੱਕਾ ਲਵਾ ਕੇ ਲੈ ਕੇ ਆਏ ਆ। ਚਲੋ ਫਰੈਂਡਸ, ਅਗਲਾ ਪਾਰਟ ਪਾਉਨੇ ਆ ਹੁਣ।
Let's go.
Let's go. ਆਓ ਤੁਹਾਨੂੰ ਦਿਖਾਵਾਂ। ਆਹ ਦੇਖੋ ਤੁੰਬੀਆਂ, ਵਿੱਚ ਵੱਡੀ ਵੀ ਆ ਹਨਾ, ਛੋਟੀ ਵੀ ਆ। ਇਹ ਸਾਰਿਆਂ ਦਾ ਇੱਕੋ ਹੀ ਰੇਟ ਆ?
ਹਾਂਜੀ।
ਕਿੰਨੇ ਦੀ? 500। ਨਹੀਂ, ਵਿੱਚ ਵੱਡੀਆਂ ਵੀ ਹੈਗੀਆਂ ਨੇ।
ਵੱਡੀਆਂ ਹੁਣ ਜਾਣ ਲੱਗੇ ਆ ਜੀ ਬਸ।
ਨਾ, ਮੈਂ ਕਿਹਾ ਇੱਕ ਵੱਡੀ ਆ, ਛੋਟੀ ਆ, ਸਾਰਿਆਂ ਦਾ ਹੀ ਇੱਕੋ ਰੇਟ ਕਰਦਾ। ਕਿਹੜੀ ਜਗ੍ਹਾ ਤੋਂ ਆਏ ਹੋ?
ਲੋਹਾਰਾ ਤੋਂ।
ਲਹਾਰੇ। ਫਿਰ ਤੁਸੀਂ ਤਾਂ ਇੱਥੇ ਦੇ ਹੀ ਹੋ ਹੈਂ। ਚੱਲ ਵਧੀਆ। ਆਪ ਬਣਾਉਂਦੇ ਹੋ? ਕੈਪ ਠੀਕ ਕਰ, ਕੈਪ। ਆਹ ਦੇਖੋ ਪੋਸਟਰ। ਪੋਸਟਰ ਤੁਹਾਨੂੰ ਪਹਿਲਾਂ ਵੀ ਦਿਖਾਏ ਸੀਗੇ। ਲਾਭ ਹੀ ਰਿਹਾ, ਸਾਰੇ ਪੁਰਾਣੇ ਕਲਾਕਾਰ ਨੇ। ਰਣਜੀਤ ਮਣੀ ਆ ਗਿਆ। ਆਹ ਦੇਖੋ ਪੋਸਟਰ ਸਾਰੇ ਹਨਾ, ਬਹੁਤ ਪਬਲਿਕ ਹੈ ਨਾ ਪੋਸਟਰ ਲੈ ਕੇ ਗਈ ਹੈ ਤੋਂ।
ਫਰੈਂਡਸ, ਆਓ ਤੁਹਾਨੂੰ ਨਾ ਅਮਰ ਸਿੰਘ ਚਮਕੀਲਾ ਜੀ ਦੀਆਂ ਬੰਦਾ ਬਹੁਤ ਪੁਰਾਣੀਆਂ ਪੁਰਾਣੀਆਂ ਨਾ ਫੋਟੋਆਂ ਇਕੱਠੀਆਂ ਕਰਕੇ ਲੈ ਕੇ ਆਇਆ ਸੀਗਾ। ਬੰਦੇ ਦੀ ਮਿਹਨਤ ਸੀਗੀ। ਆ ਦੇਖੋ, ਅਖਾੜੇ ਦੀਆਂ ਫੋਟੋਆਂ ਸੀਗੀਆਂ। ਇਹਨੂੰ ਮੈਂ ਪੁੱਛਿਆ ਵੀ ਸੀਗਾ, ਇਹਨੇ ਕੁਝ ਬੰਦੇ ਨੇ ਨੈੱਟ ਤੋਂ ਇਕੱਠੀਆਂ ਕੀਤੀਆਂ, ਇੱਧਰੋਂ ਉੱਧਰੋਂ ਲੋਕਾਂ ਦੇ ਘਰਾਂ ਚੋਂ, ਬਹੁਤ ਦੂਰੋਂ ਦੂਰੋਂ ਬੰਦਾ ਫੋਟੋਆਂ ਇਕੱਠੀਆਂ ਕਰਕੇ ਲੈ ਕੇ ਆਇਆ ਸੀਗਾ। ਫੋਟੋਆਂ ਵੀ ਬਹੁਤ ਵਧੀਆ ਸੀਗੀਆਂ। ਦੇਖੋ, ਪਬਲਿਕ ਬਹੁਤ ਜ਼ਿਆਦਾ ਫੋਟੋਆਂ ਨੂੰ ਲਾਈਕ ਕਰਦੀ ਸੀਗੀ। ਇੱਧਰਲੇ ਪਾਸੇ ਬੰਦੇ ਨੱਚਣ ਲੱਗੇ ਹੋਏ ਸੀਗੇ। ਆ ਅਮਰ ਸਿੰਘ ਚਮਕੀਲਾ ਜੀ ਦੀ ਤੁਹਾਨੂੰ ਸਮਾਧ ਦਿਖਾਉਣਾ ਵਾ, ਜਿੱਥੇ ਉਹਨਾਂ ਦਾ ਨਾ ਰੀਅਲ ਬ੍ਰਦਰ ਬੈਠਾ ਸੀਗਾ। ਤੁਹਾਨੂੰ ਨਾ ਰੀਅਲ ਬ੍ਰਦਰ ਵੀ ਦਿਖਾਊਂਗਾ।
ਆ ਦੇਖੋ, ਇੱਧਰਲੀ ਸਾਈਡ ਉਹਨਾਂ ਦਾ ਰੀਅਲ ਬ੍ਰਦਰ ਬੈਠਾ ਸੀਗਾ ਸਮਾਧ ਦੇ ਕੋਲੇ। ਜਿੰਨੇ ਵੀ ਫੈਨ ਆਉਂਦੇ ਸੀਗੇ, ਸਾਰੇ ਉਹਨਾਂ ਨਾਲ ਫੋਟੋਆਂ ਕਰਾਉਂਦੇ ਸੀਗੇ। ਆਹ ਵਾ ਜਿਹੜੀ ਡੱਬੀਆਂ ਵਾਲੀ ਸ਼ਰਟ ਪਾਈ ਹੋਈ ਆ ਨਾ, ਆ ਬੈਠਾ ਵਾ, ਇਹ ਅਮਰ ਸਿੰਘ ਚਮਕੀਲਾ ਜੀ ਦਾ ਰੀਅਲ ਬ੍ਰਦਰ ਆ। ਜਿੰਨੇ ਵੀ ਫੈਨ ਆਉਂਦੇ ਸੀਗੇ, ਵਿਚਾਰੇ ਨਾਲ ਫੋਟੋਆਂ ਕਰਾ ਕਰਾ ਕੇ ਉਹ ਵਿਚਾਰਾ ਥੱਕ ਹੀ ਗਿਆ ਸੀਗਾ। ਆ ਦੇਖੋ, ਸਮਾਧ ਆ ਗਈ। ਤੁਹਾਨੂੰ ਦੂਜੀ ਸਾਈਡ ਸਟੇਜ ਵੱਲ ਵੀ ਲੈ ਕੇ ਚੱਲਦਾ ਵਾਂ। ਆ ਦੇਖੋ, ਕਿੰਨੀ ਜ਼ਿਆਦਾ ਪਬਲਿਕ ਆਈ ਹੋਈ ਆ ਇੱਥੇ। ਜਿੰਨੀ ਪਬਲਿਕ ਇੱਥੇ ਆ, ਇਦੋਂ 4 ਗੁਣਾ ਵੱਧ ਉਧਰ ਦੂਸਰੀ ਸਾਈਡ ਸੀਗੀ।
ਆ ਦੇਖੋ ਫਰੈਂਡਸ, ਹਨਾ, ਗੱਡੀਆਂ ਦਿਖਾਉਣਾ ਤੁਹਾਨੂੰ, ਕਿੰਨੀਆਂ ਜ਼ਿਆਦਾ ਗੱਡੀਆਂ ਖੜੀਆਂ ਨੇ।
ਲੈਣ ਤੇ ਹਲੇ ਉੱਧਰ ਵਾਲੀ ਸਾਈਡ ਵੀ ਬਹੁਤ ਗਲੀਆਂ ਹੋਈਆਂ ਵਾ।
ਉਧਰਲੀ ਸਾਈਡ ਵੀ ਬਹੁਤ ਖੜੀਆਂ ਹੋਈਆਂ ਨੇ।
ਹਲੇ ਤਾਂ ਰਾਤ ਘੱਟ ਹੋ ਗਿਆ ਤੇ ਨਾ, ਪਹਿਲਾਂ ਬਹੁਤ ਜ਼ਿਆਦਾ ਸੀ।
ਸ਼ਹਿਰ ਉੱਥੇ।
ਜੇਕਰ ਹਨਾ ਤੁਸੀਂ ਅਮਰ ਸਿੰਘ ਚਮਕੀਲਾ ਦੇ ਬਰਸੀ ਦੀਆਂ ਹੋਰ ਵੀਡੀਓ ਦੇਖਣੀਆਂ ਨੇ, ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਆ ਉੱਪਰ ਵੀਡੀਓ ਦਾ ਲਿੰਕ ਆਉਂਦਾ ਵਾ, ਇਹਦੇ ਤੇ ਵੀ ਕਲਿੱਕ ਕਰਕੇ ਮੇਰੀਆਂ ਦੂਜੀਆਂ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ। ਜਲਦੀ ਮੈਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਵਾਂਗਾ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। Thank you.